ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾ ਵਿਸ਼ਾ ਹੈ ਕਿ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ ਹੈ। ਕਿ ਦੇਖੋ, ਰੱਬ ਨੂੰ ਕਿਸੇ ਵੀ ਚਲਾਕੀ ਦੇ ਨਾਲ, ਚਤੁਰਾਈ ਦੇ ਨਾਲ ਕੋਈ ਮਨੁੱਖ ਨਹੀਂ ਪਾ ਸਕਦਾ। ਕਿ ਕੋਈ ਕਵੇ ਕਿ ਮੈਂ ਬੜਾ ਜ਼ਿਆਦਾ ਧਨੀ ਆ ਤੇ ਮੈਂ ਪੈਸਿਆਂ ਦੇ ਨਾਲ ਉਹਨੂੰ, ਰੱਬ ਨੂੰ ਆਪਣੇ ਵੱਲ, ਆਪਣੇ ਤੇ ਖੁਸ਼ ਕਰ ਲਵਾਂ, ਜਾਂ ਕੋਈ ਕਵੇ ਮੈਂ ਬੜਾ ਵਿਦਵਾਨ ਹਾਂ ਤੇ ਆਪਣੀ ਵਿਦਿਆ ਨਾਲ ਉਹਨੂੰ ਆਪਣੇ ਵੱਸ ਵਿੱਚ ਕਰ ਲਵਾਂ, ਉਹਨੂੰ ਪ੍ਰਾਪਤ ਕਰ ਲਵਾਂ, ਉਹਦੇ ਦਰਸ਼ਨ ਕਰ ਲਵਾਂ, ਇਸ ਤਰ੍ਹਾਂ ਵੀ ਰੱਬ ਨਹੀਂ ਮਿਲਦਾ। ਮੰਨ ਲਓ ਕਿ ਮਨੁੱਖ ਮੰਨ ਲਓ ਕਿ ਆਪਣੇ ਵੱਲੋਂ ਬੜੀਆਂ ਦੂਰਬੀਨਾਂ ਨੇ, ਦੂਰ ਤੱਕ ਦੇਖਣ ਵਾਸਤੇ ਕੰਪਿਊਟਰ ਨੇ, ਤੇ ਪਰ ਪਰਮਾਤਮਾ ਉਹ ਕਿਸੇ ਨਾਪ ਤੋਲ ਦੇ ਵਿੱਚ ਨਹੀਂ ਆਉਂਦਾ, ਨਾ ਹੀ ਉਹ ਉਹਨੂੰ ਤੋਲਿਆ ਨਹੀਂ ਜਾ ਸਕਦਾ ਤੇ ਗੁਣਾਂ ਨੂੰ ਜਿਹੜਾ ਹੈਗਾ ਵਾ ਵਿਖਿਆਨ ਨਹੀਂ ਕੀਤਾ ਜਾ ਸਕਦਾ। ਪਰਮਾਤਮਾ ਕਿਸੇ ਵੀ ਤਰ੍ਹਾਂ ਮਨੁੱਖ ਆਪਣੀ ਚਤੁਰਾਈ ਚਲਾਕੀ ਦੇ ਨਾਲ, ਆਪਣੀ ਸਿਆਣਪ ਨਾਲ, ਆਪਣੇ ਉਦਮ ਨਾਲ ਕਦੀ ਕੋਈ ਮਨੁੱਖ ਪਰਮਾਤਮਾ ਨੂੰ ਨਹੀਂ ਪਾ ਸਕਦਾ। ਇੱਕ ਤੇ ਜਿਵੇਂ ਨਾ ਸਾਡੇ ਗਿਆਨ ਇੰਦਰੇ ਨੇ, ਜਿਵੇਂ ਅੱਖਾਂ ਦੇਖਦੀਆਂ ਨੇ, ਕੰਨ ਸੁਣਦੇ ਨੇ, ਤੇ ਨੱਕ ਤੋਂ ਅਸੀਂ ਸੁੰਘ ਸਕਦੇ ਹਾਂ, ਸਪਰਸ਼ ਕਰ ਸਕਦੇ ਹਾਂ ਚਮੜੀ ਦੇ ਨਾਲ। ਸੋ ਇਹ ਜਿਹੜੇ ਗਿਆਨ ਇੰਦਰੇ ਨਾ ਤੇ ਸਾਡਾ ਦਿਮਾਗ ਆ, ਮਤਲਬ ਵੀ ਇਹਨਾਂ ਦੀ ਪਹੁੰਚ ਤੋਂ ਪਰੇ ਆ। ਵੱਡਾ ਮੇਰਾ ਗੋਬਿੰਦ ਅਗਮ ਅਗੋਚਰ ਆਦ ਨਿਰੰਜਨ ਨਿਰੰਕਾਰ ਜੀਉ। ਅਗਮ ਤੇ ਅਗੋਚਰ ਤੋਂ ਭਾਵ ਹੁੰਦਾ ਕਿ ਜੀਵਾਂ ਦੀ ਪਹੁੰਚ ਤੋਂ ਪਰੇ ਆ। ਅਗੋਚਰ ਮੰਨ ਲਓ ਵੀ ਇੰਦਰੀਆਂ ਦੀ ਪਹੁੰਚ ਤੋਂ ਪਰੇ ਆ, ਅੱਖਾਂ ਨਾਲ ਅਸੀਂ ਦੇਖ ਨਹੀਂ ਸਕਦੇ, ਕੰਨਾਂ ਨਾਲ, ਮੰਨ ਲਓ ਵੀ ਇਹ ਆਪਣੇ ਗਿਆਨ ਇੰਦਰੀਆਂ ਨਾਲ ਉਹਦੇ ਤੱਕ ਸਾਡੀ ਪਹੁੰਚ ਨਹੀਂ ਹੋ ਸਕਦੀ। ਕਿਉਂਕਿ ਮਨੁੱਖ ਹੈ ਨਾ ਜਿਹੜਾ, ਉਹ ਪਰਮਾਤਮਾ ਨੂੰ ਮੰਨ ਲਓ ਵੀ ਆਪਣੀ ਸਿਆਣਪ ਨਾਲ, ਆਪਣੇ ਹੱਠ ਦੇ ਨਾਲ ਨਹੀਂ ਪਾ ਸਕਦਾ। ਗੁਰਬਾਣੀ ਵਿੱਚੋਂ ਵੀ ਮੈਂ ਆਪ ਜੀ ਨੂੰ ਬਹੁਤ ਸਾਰੇ ਪ੍ਰਮਾਣ ਦਊਂਗਾ ਕਿ ਮਨੁੱਖ ਭਾਵੇਂ ਆਪਣੇ ਆਪ ਨੂੰ ਕਿੰਨਾ ਵੀ ਸਿਆਣਾ ਸਮਝੇ, ਸਾਇੰਸ ਨੇ ਭਾਵੇਂ ਕਿੰਨੀ ਵੀ ਤਰੱਕੀ ਕੀਤੀ ਆ, ਪਰ ਰੱਬ ਤੱਕ ਉਹਦੀ ਪਹੁੰਚ ਨਹੀਂ ਹੋ ਸਕਦੀ। ਕਿਉਂਕਿ ਦੇਖੋ, ਹੋ ਸਕਦਾ ਕਿ ਰੱਬ ਨੇ ਸਾਨੂੰ ਉਹ ਗਿਆਨ ਇੰਦਰਾ ਹੀ ਨਾ ਦਿੱਤਾ ਹੋਵੇ ਜਿਹੜੇ ਗਿਆਨ ਇੰਦਰੇ ਰਾਹੀਂ ਪਰਮਾਤਮਾ ਨੂੰ ਮੰਨ ਲਓ ਵੀ ਅਸੀਂ ਦੇਖ ਸਕਦੇ ਹਾਂ, ਉਹਦੇ ਤੱਕ ਪਹੁੰਚ ਹੋ ਸਕਦੀ ਆ। ਕਿ ਜਿਹੜੇ ਸਾਡੇ ਪੰਜ ਗਿਆਨ ਇੰਦਰੇ ਨੇ, ਤੇ ਹੋ ਸਕਦਾ ਇਹਨਾਂ ਗਿਆਨ ਇੰਦਰਿਆਂ ਦੇ ਵਿੱਚ ਕੋਈ ਉਹ ਇੰਦਰਾ ਹੋਵੇ ਹੀ ਨਾ, ਉਹ ਸਾਨੂੰ ਰੱਬ ਨੇ ਦਿੱਤਾ ਹੀ ਨਾ ਹੋਵੇ। ਤੇ ਇਸ ਕਰਕੇ ਜਿਹੜੇ ਆਮ ਜੀਵ ਹੈਗੇ ਨੇ, ਇਹਨਾਂ ਦੀ ਪਹੁੰਚ ਉਹਦੇ ਤੱਕ ਨਹੀਂ ਹੋ ਸਕਦੀ। ਇਹ ਪੱਕਾ ਮਨ ਦੇ ਵਿੱਚ ਬਿਠਾ ਲਿਓ ਕਿ ਮਨੁੱਖ ਪਰਮਾਤਮਾ ਨੂੰ ਆਪਣੇ ਹੱਠ ਨਾਲ, ਜਿੱਦ ਨਾਲ, ਸਿਆਣਪ ਨਾਲ ਨਹੀਂ ਪਾ ਸਕਦਾ। ਤੇ ਬਾਣੀ ਵਿੱਚੋਂ ਆਪਾਂ ਪ੍ਰਮਾਣ ਲੈ ਲਈਏ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਸੋ ਚਤਰ ਚਤਰਾਈ ਸਿਆਣਪਾਂ ਕਿਤੇ ਕੰਮ ਨਾ ਆਈਏ। ਲੱਖਾਂ ਸਿਆਣਪਾਂ ਹੋਣ ਨਾ ਤੇ ਤਾਂ ਵੀ ਬੰਦੇ ਦੇ ਉਹ ਕੰਮ ਨਹੀਂ ਆਉਂਦੀਆਂ।
ਤੇ ਚਤਰਾਈ ਸਿਆਣਪਾਂ ਕਿਤੇ ਕੰਮ ਨਾ ਆਈਏ। ਸੋ ਕਿੰਨੀਆਂ ਵੀ ਚਲਾਕੀਆਂ ਮਨੁੱਖ ਕਰ ਲਵੇ ਜਾਂ ਫਿਰ ਧਾਰਮਿਕ ਤੌਰ ਤੇ ਦੱਸੇ ਗਏ ਕਰਮਕਾਂਡ ਕਰ ਲਵੇ, ਧਾਰਮਿਕ ਤੌਰ ਤੇ ਜਿਹੜੇ ਮੰਨ ਲਓ ਕਿ ਧੂਣੀਆਂ ਆਲੇ ਦੁਆਲੇ ਤਪਾ ਕੇ, ਧੂਣੀਆਂ ਤਪਾ ਕੇ ਤੇ ਵਿੱਚ ਆਪ ਬੈਠ ਜਾਣਾ ਤੇ ਆਪਣੇ ਜਿਹੜੇ ਸਰੀਰ ਨੂੰ ਕਸ਼ਟ ਦੇਣਾ ਕਿ ਕਸ਼ਟ ਦਊਂਗਾ ਕਿ ਇਸ ਤਰ੍ਹਾਂ ਕੋਈ ਪਰਮਾਤਮਾ ਮੈਨੂੰ ਮਿਲ ਪਵੇਗਾ, ਇਸ ਤਰ੍ਹਾਂ ਵੀ ਨਹੀਂ ਮਿਲਦਾ। ਬਾਣੀ ਵਿੱਚ ਪ੍ਰਮਾਣ ਹੈ ਨਾ, ਤਨ ਤਪੇ ਤਨੂਰ ਜਿਉ ਬਾਲਣ ਹੱਡ ਬਲਨ। ਮੇਰਾ ਬੇਸ਼ੱਕ ਸਰੀਰ ਹੱਡ ਐਵੇਂ ਬਲਣ ਜਿਵੇਂ ਬਾਲਣ ਬਲਦਾ ਹੈ। ਤੇ ਤਨ ਤਪੇ ਤਨੂਰ ਜਿਉ, ਤੰਦੂਰ ਵਾਂਗੂ ਭਾਵੇਂ ਤਪੇ, ਬਾਲਣ ਹੱਡ ਬਲਨ। ਸਿਰ ਪੈਰੀ ਥੱਕਾਂ ਸਿਰ ਜੁਲਾ ਜੇ ਮੂੰ ਪਿਰੀ ਮਿਲਨ। ਰੱਬ ਨੂੰ ਮਿਲਣ ਦੇ ਰਸਤੇ ਤੇ ਜੇ ਮੈਂ ਪੈਰਾਂ ਨਾਲ ਤੁਰਦਾ ਹੋਇਆ ਥੱਕ ਜਾਵਾਂ ਤੇ ਮੈਂ ਸਿਰ ਪਰਨੇ ਹੋ ਕੇ ਵੀ ਤੁਰ ਪਾਵਾਂ। ਜੇ ਇੰਨੇ ਔਖ ਸਹਾਰਨ ਦੇ ਨਾਲ, ਕਸ਼ਟ ਸਹਾਰਨ ਦੇ ਨਾਲ ਵੀ ਰੱਬ ਮਿਲਦਾ ਹੈ ਤੇ ਮੈਂ ਇਹ ਸਾਰੇ ਔਖ ਝੱਲਣ ਨੂੰ ਤਿਆਰ ਹਾਂ। ਪਰ ਗੁਰਮਤਿ ਕਹਿੰਦੀ ਹੈ ਕਿ ਸਰੀਰ ਨੂੰ ਦੁੱਖ ਦੇਣ ਦੀ ਕੋਈ ਲੋੜ ਨਹੀਂ ਹੈ। ਤਨ ਨਾ ਤਪਾਏ ਤਨੂਰ ਜਿਉ, ਧੂਣੀਆਂ ਤਪਾ ਕੇ ਤੇ ਸਰੀਰ ਨੂੰ ਤੰਦੂਰ ਵਾਂਗੂ ਤਪਾਉਣ ਦੀ ਕੋਈ ਲੋੜ ਨਹੀਂ। ਤਨ ਨਾ ਤਪਾਏ ਤਨੂਰ ਜਿਉ ਬਾਲਨ ਹੱਡ ਨਾ ਬਾਲ। ਬਾਲ ਸਰੀਰ, ਆਪਣੇ ਸਰੀਰ ਦੇ ਹੱਡਾਂ ਨੂੰ ਐਵੇਂ ਨਾ ਬਾਲ ਜਿਵੇਂ ਬਾਲਣ ਬਲਦਾ ਹੈ। ਸਿਰ ਪੈਰੀ ਕਿਆ ਫੇੜਿਆ, ਤੇਰਾ ਸਿਰ ਤੇ ਪੈਰਾਂ ਨੇ ਕੀ ਵਿਗਾੜਿਆ ਹੈ ਕਿ ਜਿਹੜਾ ਤੂੰ ਇਹਨਾਂ ਨੂੰ ਇੰਨੇ ਕਸ਼ਟ ਦੇ ਰਿਹਾ ਹੈ। ਅੰਦਰ ਪਿਰੀ ਨਿਹਾਲ, ਵਾਹਿਗੁਰੂ ਤੇਰੇ ਅੰਦਰ ਵਸਦਾ ਹੈ। ਫਰੀਦਾ ਜੰਗਲ ਜੰਗਲ ਕਿਆ ਪਵੇ ਵਨ ਕੰਡਾ ਮੋੜੇ ਵਸੀ ਰੱਬ ਹਿਆਲੀਏ ਜੰਗਲ ਕਿਆ ਟੁੰਡੇ। ਰੱਬ ਤੇਰੇ ਅੰਦਰ ਵਸਦਾ ਹੈ, ਤੂੰ ਉਹਨੂੰ ਬਾਹਰ ਕਿੱਧਰੋਂ ਲੱਭਦਾ ਫਿਰਦਾ ਹੈ, ਉਹਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਸੰਭਾਲ। ਇਹ ਗੁਰਮਤਿ ਆ ਕਿ ਜਿਹੜਾ ਪ੍ਰਮਾਤਮਾ ਹੈ ਤੈਨੂੰ ਅੰਦਰੋਂ ਪ੍ਰਾਪਤ ਹੋਣਾ ਹੈ। ਗੁਰੂ ਅਮਰਦਾਸ ਜੀ ਜਦੋਂ ਗੁਰੂ ਅੰਗਦ ਪਾਤਸ਼ਾਹ ਜੀ ਦੇ ਨਾਲ ਉਹ ਸੇਵਾਦਾਰ ਸਨ, ਸੇਵਾ ਕਰਦੇ ਸਨ ਤੇ ਜਾ ਰਹੇ ਸਨ ਸੈਰ ਕਰਨ ਵਾਸਤੇ, ਤੇ ਉਹ ਬਾਂਹ ਅੱਗੇ ਨਿਕਲ ਗਈ ਤੇ ਉਹਨਾਂ ਕਿਹਾ ਵੀ ਗੁਰੂ ਅਮਰਦਾਸ ਜੀ, ਬਾਬਾ ਅਮਰਦਾਸ ਜੀ ਸਨ ਉਸ ਸਮੇਂ, ਗੁਰੂ ਨਹੀਂ ਸਨ ਬਣੇ। ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਜਿਵੇਂ ਨਾ ਬੇਅਦਬੀ ਹੋ ਗਈ ਹੈ, ਬਾਂਹ ਤੁਹਾਡੇ ਤੋਂ ਅੱਗੇ ਨਿਕਲ ਗਈ, ਬਾਂਹ ਨੂੰ ਵੱਢ ਦੇਣਾ ਚਾਹੀਦਾ ਹੈ। ਤੇ ਗੁਰੂ ਅੰਗਦ ਦੇਵ ਜੀ ਕਹਿੰਦੇ ਬਈ ਹੱਥ ਪੈਰ ਉਹੀ ਸਫਲੇ ਨੇ ਜਿਨ੍ਹਾਂ ਨਾਲ ਸੇਵਾ ਸਿਮਰਨ ਕੀਤਾ ਜਾਵੇ, ਤੇ ਇੰਨੇ ਗੁਰੂ ਘਰ ਦੇ ਵਿੱਚ ਔਖ ਝੱਲਣ ਦੀ ਲੋੜ ਨਹੀਂ ਹੈ। ਕਾਬੂ ਅੰਦਰਲੇ ਨੂੰ ਕਰਨਾ ਹੈ, ਮਨ ਨੂੰ ਕਾਬੂ ਕਰਨਾ ਹੈ। ਸੋ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਵੀ ਜਿਹੜਾ ਮਨੁੱਖ ਹੈ ਨਾ, ਰੱਬ ਨੂੰ ਨਹੀਂ ਪਾ ਸਕਦਾ। ਰੱਬ ਮੰਨ ਲਓ ਵੀ ਇਸ ਤਰ੍ਹਾਂ ਕਿਤੇ ਵੀ ਵਸ ਨਹੀਂ ਆਉਂਦਾ, ਭਾਵੇਂ ਕੋਈ ਤੀਰਥਾਂ ਦੀ ਯਾਤਰਾ ਕਰ ਲਏ, ਭਾਵੇਂ ਕੋਈ ਧਰਤੀ ਤੇ ਦੂਰ ਦੂਰ ਤੱਕ ਤੁਰਿਆ ਫਿਰੇ, ਭਾਵੇਂ ਕੋਈ ਦਾਨੀ ਦਾਨ ਕਰੀ ਜਾਵੇ, ਉਹ ਵਸ ਕਿਹਦੇ ਆਉਂਦਾ ਕਿ ਜਿਹੜਾ ਹਰ ਵੇਲੇ ਸੇਵਾ ਸਿਮਰਨ ਕਰਦਾ ਰਹਿੰਦਾ ਹੈ, ਉਹ ਭਗਤਾਂ ਦੇ ਅਧੀਨ ਹੁੰਦਾ ਹੈ।
ਜਿਵੇਂ ਕਿ ਨਾ ਤੂੰ ਆਵੇ ਵਸ ਬਹੁਤ ਘਿਨਾਵਣੇ, ਨਾ ਤੂੰ ਆਵੇ ਵਸ ਵੇਦ ਪੜਾਵਨੇ, ਨਾ ਤੂੰ ਆਵੇ ਵਸ ਤੀਰਥ ਨਹਾਈਏ, ਨਾ ਤੂੰ ਆਵੇ ਵਸ ਧਰਤੀ ਧਾਈਏ, ਨਾ ਤੂੰ ਆਵੇ ਵਸ ਕਿਤੈ ਸਿਆਣਪੈ, ਨਾ ਤੂੰ ਆਵੇ ਵਸ ਬਹੁਤਾ ਦਾਨ ਦੇ, ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਨ ਤੇਰਾ। ਭਗਤਾਂ ਨੂੰ ਤੇਰਾ ਹੀ ਸਹਾਰਾ ਹੁੰਦਾ ਹੈ, ਤੇਰਾ ਸੇਵਾ ਤੇਰੀ ਸੇਵਾ ਸਿਮਰਨ ਕਰਦੇ ਹਨ ਤੇ ਭਗਤਾਂ ਦੇ ਤੂੰ ਅਧੀਨ ਹੁੰਦਾ ਹੈ। ਸੋ ਜਿਹੜੇ ਦੇਖੋ ਰੱਬ ਨੂੰ ਫਿਰ ਪਾਇਆ ਕਿਵੇਂ ਜਾ ਸਕਦਾ? ਇੱਕ ਤੇ ਦੇਖੋ, ਦੇਵਤਿਆਂ ਦਰਸ਼ਨ ਕੇ ਤਾਈਂ ਦੂਖ ਭੂਖ ਤੀਰਥ ਕੀਏ, ਜੋਗੀ ਜਤੀ ਜੁਗਤ ਮੈਂ ਰਹਤੇ ਘਰ ਘਰ ਭਗਵੇ ਭੇਖ ਪਏ। ਕਈਆਂ ਨੇ ਕਿੰਨੇ ਤੀਰਥਾਂ ਦੀ ਯਾਤਰਾ ਕੀਤੀ, ਕਈ ਤਰ੍ਹਾਂ ਦੇ ਭੇਖ ਬਣਾਏ, ਪਰ ਉਹਨਾਂ ਨੂੰ ਵੀ ਰੱਬ ਨਹੀਂ ਮਿਲਿਆ, ਹਨਾ। ਸੋ ਰੱਬ ਮਿਲਦਾ ਕਿਵੇਂ ਹੈ? ਕਹਿੰਦੇ ਕਿ ਰੱਬ ਮਿਲਦਾ ਹੈ ਜਿਵੇਂ ਕਿ ਗੁਰੂ ਅੰਗਦ ਪਾਤਸ਼ਾਹ ਜੀ ਨੇ ਸੇਵਾ ਕੀਤੀ ਨਾ, ਗੁਰੂ ਨਾਨਕ ਜੀ ਦੇ ਨਾਲ ਰਹਿ ਕੇ ਸੱਤ ਸਾਲ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਏ। ਹੁਣ ਧੰਨਾ ਭਗਤ ਜੀ ਨੇ ਉਹਨਾਂ ਨੇ ਕਿਵੇਂ ਪਾਇਆ? ਸਿਆਣਪਾਂ ਦੇ ਨਾਲ ਨਹੀਂ ਪਾਇਆ, ਧੰਨੇ ਪਾਇਆ ਬਾਲ ਬੁੱਧ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਬਸ ਸਿੱਧੇ ਸਾਦੇ ਸਨ ਤੇ ਉਹਨਾਂ ਨੇ ਜਿਹੜਾ ਆਪਣਾ ਮਨ ਹੀ ਆਪਣਾ ਆਪ ਗੁਰੂ ਨੂੰ ਸਮਰਪਿਤ ਕਰ ਦਿੱਤਾ, ਆਪਣੀ ਅੰਦਰੋਂ ਹਉਮੈ ਉਹਨਾਂ ਨੇ ਛੱਡ ਹੀ ਦਿੱਤੀ, ਆਪਣਾ ਆਪਾ ਗੁਰੂ ਤੋਂ ਵਾਰ ਦਿੱਤਾ। ਤੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੂੰ ਤਤ ਤੂੰ। ਫਿਰ ਹਰ ਪਾਸੇ ਉਹ ਮਾਲਕ ਹੀ ਦਿਸਦਾ ਹੈ। ਜਦੋਂ ਉਹ ਤੂੰ ਤੂੰ ਕਰਦਾ ਬੰਦਾ, ਉਹ ਮਾਲਕ ਦਾ ਹੀ ਰੂਪ ਹੋ ਜਾਂਦਾ ਹੈ। ਤੇ ਸੋ ਇਸ ਤਰ੍ਹਾਂ ਮਿਲਦਾ ਹੈ ਕਿ ਜਿਹੜਾ ਪ੍ਰਮਾਤਮਾ ਨੂੰ ਆਪਣਾ ਆਪ ਸੌਂਪ ਦਿੰਦਾ ਹੈ, ਆਪਣੇ ਆਪ ਨੂੰ ਗੁਰੂ ਅੱਗੇ ਸਰੈਂਡਰ ਕਰ ਦਿੰਦਾ ਹੈ, ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਜਿਹਦੇ ਅੰਦਰ ਨਿਮਰਤਾ ਹੁੰਦੀ ਹੈ, ਸੋ ਉਹਨਾਂ ਉੱਤੇ ਗੁਰੂ ਜਿਹੜਾ ਰੀਝਦਾ ਹੈ। ਜਿਵੇਂ ਗੁਰੂ ਅੰਗਦ ਪਾਤਸ਼ਾਹ ਜੀ ਨੇ ਸੇਵਾ ਕੀਤੀ, ਜਿਵੇਂ ਗੁਰੂ ਅਮਰਦਾਸ ਜੀ ਨੇ ਸੇਵਾ ਕੀਤੀ, ਤੇ ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਵੇਂ ਉਹ ਟੋਕਰੀ ਢੋਂਦੇ ਰਹੇ ਤੇ ਗੁਰੂ ਜੀ ਉਹਨਾਂ ਤੇ ਖੁਸ਼ ਹੋ ਕੇ ਤੇ ਉਹ ਫਿਰ ਗੁਰੂ ਰਾਮਦਾਸ ਜੀ ਬਣ ਗਏ, ਚੌਥੇ ਗੁਰੂ ਨਾਨਕ ਜੀ। ਤੇ ਜਿਹੜਾ ਨਿਮਰਤਾ ਭਾਵ ਦੇ ਨਾਲ ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਆਪਾ ਹੀ ਗੁਰੂ ਤੋਂ ਵਾਰ ਦਿੰਦਾ, ਉਹਨੂੰ ਗੁਰੂ ਮਿਲਦਾ ਹੈ। ਹੋਰ ਕਿਸੇ ਵੀ ਤਰ੍ਹਾਂ ਮਨੁੱਖ ਆਪਣੀ ਸਿਆਣਪ ਦੇ ਨਾਲ ਰੱਬ ਨੂੰ ਨਹੀਂ ਪਾ ਸਕਦਾ। ਬਾਈ ਆਪਣ ਲਿਆ ਜੇ ਮਿਲੇ ਵਿਛੜ ਕਿਉਂ ਰਵਾਨਾ। ਜੇ ਮਨੁੱਖ ਦੇ ਆਪਣੇ ਉਦਮ ਨਾਲ ਮਿਲਦਾ ਹੋਵੇ ਤੇ ਫਿਰ ਜਿਹੜਾ ਮਨੁੱਖ ਹੈ ਪ੍ਰਮਾਤਮਾ ਤੋਂ ਵਿਛੜ ਕੇ ਰੋਂਦੇ ਕਿਉਂ ਫਿਰਦੇ ਨੇ? ਆਪਣ ਲਈ ਆਪਣੇ ਉਦਮ ਨਾਲ ਨਹੀਂ ਪਾ ਸਕਦਾ। ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਇਹ ਤੇ ਸਾਧੂ ਸੰਗ ਪ੍ਰਾਪਤ ਨਾਨਕ ਰੰਗ ਮਨਾਨ। ਇਹ ਤੇ ਗੁਰੂ ਦੀ ਸੰਗਤ ਵਿੱਚੋਂ ਗੁਰੂ ਕਿਰਪਾ ਕਰੇ ਤੇ ਫਿਰ ਉਹ ਪਰਮਾਤਮਾ ਮਿਲਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਓ।
ਤੇ ਇਹ ਜਿਹਦੇ ਭਾਗ ਜਾਗ ਪੈਣ ਤੇ ਉਹਨੂੰ ਗੁਰੂ ਮਿਲਦਾ ਹੈ, ਜਿਹਦੇ ਤੇ ਉਹ ਆਪ ਕਿਰਪਾ ਕਰਦਾ ਹੈ। ਆਪ ਕਿਰਪਾ ਕਰਕੇ ਤੇ ਜੋ ਪ੍ਰਭ ਕੀਤੇ ਆਪਣੇ ਸਹੀ ਕਹੀ ਸੋਈ ਕਹੀਏ ਧੰਨ, ਮਤਲਬ ਵੀ ਉਹੀ ਧੰਨਤਾ ਯੋਗ ਨੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾ। ਉਹੀ ਧੰਨਤਾ ਯੋਗ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਨਾਮ ਦੀ ਦਾਤ ਦੇ ਕੇ ਜਿਨ੍ਹਾਂ ਨੂੰ ਆਪਣੇ ਨਾਲ ਮਿਲਾ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।